ਥਾਣਾ ਫਿਲੋਰ ਦੀ ਪੁਲਿਸ ਨੇ ਨਸ਼ੀਲੇ ਪਦਾਰਥਾਂ ਸਮੇਤ ਦੋ ਵਿਅਕਤੀ ਕੀਤੇ ਕਾਬੂ। ਸਬ ਡਵੀਜ਼ਨ ਫਿਲੋਰ ਦੇ ਡੀ ਐਸ ਪੀ ਸਰਦਾਰ ਸਰਵਣ ਸਿੰਘ ਬੱਲ ਦੀ ਅਗਵਾਈ ਹੇਠ ਨਸ਼ਾ ਤਸਕਰਾ ਅਤੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਸਬੰਧੀ ਚਲਾਈ ਜਾ ਰਹੇ ਮੁਹਿੰਮ ਤਹਿਤ ਥਾਣਾ ਫਿਲੋਰ ਦੇ ਐਸ ਐਚ ਓ ਸ੍ਰੀ ਭੂਸ਼ਨ ਕੁਮਾਰ ਦੀ ਪੁਲਿਸ ਪਾਰਟੀ ਵੱਲੋਂ ਗਸ਼ਤ ਕਰਦੇ ਸਮੇਂ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸ ਐਚ ਓ ਸ੍ਰੀ ਭੂਸ਼ਨ ਕੁਮਾਰ ਨੇ ਕਿਹਾ ਕਿ ਸਾਡੀ ਪੁਲਿਸ ਪਾਰਟੀ ਨੇ ਦੌਰਾਨੇ ਗਸ਼ਤ ਫਿਲੋਰ ਤੇਹਿੰਗ ਵਾਲੀ ਚੁੰਗੀ ਜ਼ਖੀਰੇ ਦੇ ਕੋਲੋਂ ਦੋ ਵਿਆਕਤੀ ਕਾਬੂ ਕੀਤੇ ਹਨ, ਜਿਨ੍ਹਾਂ ਦੀ ਤਲਾਸ਼ੀ ਲੈਣ ਤੇ ਅੱਸੀ ਨਸ਼ੀਲੀਆਂ ਗੋਲੀਆਂ ਅਤੇ ਨੱਬੇ ਨਸ਼ੀਲੇ ਕੈਪਸੂਲ ਬਰਾਮਦ ਕੀਤੇ। ਇਹਨਾਂ ਦੋਨਾਂ ਵਿਅਕਤੀਆਂ ਦੀ ਪਹਿਚਾਣ ਤੇਜਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਪਿੰਡ ਤੇਹਿੰਗ ਅਤੇ ਦੂਸਰੇ ਦਾ ਨਾਮ ਸੁਰਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਵਾਰਡ ਨੰਬਰ ਚਾਰ ਅੰਬੇਡਕਰ ਨਗਰ ਫਿਲੋਰ ਵਜੋਂ ਹੋਈ। ਇਹਨਾਂ ਦੋਨਾਂ ਵਿਅਕਤੀਆਂ ਦੇ ਖਿਲਾਫ ਪਹਿਲਾਂ ਕੋਈ ਵੀ ਪਰਚਾ ਦਰਜ ਨਹੀਂ ਹੈ। ਇਹ ਆਪ ਨਸ਼ਾ ਖਾਂਦੇ ਵੀ ਹਨ ਅਤੇ ਵੇਚਦੇ ਵੀ ਹਨ। ਇਹਨਾਂ ਦੋਨਾਂ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਹੈ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਤੁਸੀਂ ਕੱਲ ਦੋ ਬੰਦੇ ਕਾਬੂ ਕੀਤੇ ਹੈਗੇ ਆ ਜਿਨ੍ਹਾਂ ਕੋਲੋਂ ਮੈਡੀਕਲ ਨਸ਼ਾ ਤੁਸੀਂ ਕਾਫੀ ਬਰਾਮਦ ਕੀਤਾ ਹੈਗਾ। ਸਰ, ਉਹ ਬੰਦੇ ਕਿੱਥੇ ਦੇ ਰਹਿਣ ਵਾਲੇ ਆ ਔਰ ਕਿੰਨੀ ਉਹਦੇ ਕੋਲੋਂ ਬਰਾਮਦੀ ਹੋਈ ਸਰ?
ਦੇਖੋ ਜੀ, ਦੋ ਜਿਹੜੇ ਬੰਦੇ ਫੜੇ ਸੀਗੇ ਜ਼ਖੀਰਾ ਤੇਂਗ ਦੇ ਲਾਗਿਓਂ, ਉਹ ਉਹਦੇ ਚ ਹੈਗਾ ਇੱਕ ਤਜਿੰਦਰ ਸਿੰਘ ਸਾਨੂੰ ਗੁਰਮੀਤ ਸਿੰਘ ਤੇਂਗ ਦਾ ਸੀਗਾ ਤੇ ਦੂਜਾ ਜਿਹੜਾ ਸੁਰਜੀਤ ਸਿੰਘ ਕਸ਼ਮੀਰ ਸਿੰਘ ਦਾ ਗੜੇ ਦਾ ਸੀ ਰਹਿਣ ਵਾਲਾ।
ਜੀ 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 ਜੀ
ਇਹਨਾਂ ਕੋਲੋਂ ਅੱਸੀ ਨਸ਼ੀਲੀਆਂ ਗੋਲੀਆਂ ਤੇ ਨੱਬੇ ਕੈਪਸੂਲ ਜਿਹੜੇ ਆ ਉਹ ਬਰਾਮਦ ਹੋਏ ਸੀ।
ਜੀ ਠੀਕ ਹੈ ਸਰ, ਪਹਿਲਾਂ ਦਾ ਪਿਛੋਕੜ ਕੀ ਤਰ੍ਹਾਂ ਦਾ?
ਪਿਛੋਕੜ ਪਹਿਲਾਂ ਅ, ਨਸ਼ਾ ਆਪ ਵੀ ਕਰਦੇ ਨੇ, ਪਰ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਜੀ ਜੀ, ਓਕੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।